ਪਟਿਆਲਾ ਦੇ ਇਤਿਹਾਸਕ ਕੈਦਾਰ ਨਾਥ ਮੰਦਰ ਤੇ ਮਹਾਂ ਸ਼ਿਵਲਿੰਗ ਮੂਰਤੀ ਦੀ ਸਥਾਪਨਾ ਕੀਤੀ ਗਈ। ਇਸ ਦੌਰਾਨ ਬੀਜੇਪੀ ਦੇ ਉਮੀਦਵਾਰ ਸੰਸਦ ਪਰਨੀਤ ਕੌਰ ਅਤੇ ਐਮਐਲਏ ਅਜੀਤਪਾਲ ਕੋਹਲੀ ਦੁਆਰਾ ਕੀਤੀ ਗਈ ਅਤੇ ਕੈਦਾਰ ਨਾਥ ਮੰਦਰ ਕਮੇਟੀ ਦੇ ਚੇਅਰਮੈਨ ਸਤਨਾਮ ਸਰੀਜਾ ਨੇ ਭਗਤਾਂ ਦਾ ਸਵਾਗਤ ਕੀਤਾ ਅਤੇ ਭਗਤਾਂ ਦੇ ਲਈ ਲੰਗਰ ਦਾ ਵੀ ਇੰਤਜ਼ਾਮ ਕੀਤਾ। ਜ਼ਿਕਰ ਇਹ ਹੋ ਗਿਆ ਕਿ ਪਟਿਆਲੇ ਦੇ ਵਿੱਚ ਇਹ ਮੰਦਰ ਮਹਾਰਾਜਾ ਭੁਪਿੰਦਰ ਸਿੰਘ ਦੁਆਰਾ ਸਥਾਪਿਤ ਕਰਵਾਇਆ ਗਿਆ।
ਕੋਈ ਗੱਲ ਨਹੀਂ। ਮੈਂ ਬਹੁਤ ਬਹੁਤ ਵਧਾਈ ਦਿੰਦੀ ਹੈ ਸਤਨਾਮ ਜੀ ਔਰ ਉਹਨਾਂ ਦੇ ਸਾਰੇ ਪਰਿਵਾਰ ਨੂੰ, ਜਿਨ੍ਹਾਂ ਨੇ ਅੱਜ ਇਹ ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ। ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ ਹਾਂ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਵਿਰੋਧ ਕੀਤੇ ਗਏ ਕਿਸਾਨਾਂ ਵੱਲੋਂ ਜੀ?
ਹਾਂਜੀ।
ਕਿਸਾਨਾਂ ਵੱਲੋਂ ਵਿਰੋਧ ਕੀਤੇ ਗਏ?
ਨਹੀਂ, ਕੁਝ ਨਹੀਂ। ਹੁਣੇ ਇੱਥੇ ਪੋਲੀਟੀਕਲ ਨਹੀਂ ਕਹਿਣਾ ਮੈंने ਜੋ ਕਹਿਣਾ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।